ਨਜ਼ਰ ਕੋਈ ਨਹੀਂ, ਜੋ ਬਚਨ ਕਰਕੇ ਫਿਰ ਜਾਏ ਉਹ ਪਿਤਾ ਕਾ ਪਿਸਰ ਹੀ ਨਹੀਂ। ਜੋ ਬਚਨ ਕਰਕੇ ਮੁੱਕਰ ਜਾਵੇ ਨਾ, ਉਹ ਪਿਓ ਦਾ ਪੁੱਤ ਨਹੀਂ ਹੁੰਦਾ। ਤੂੰ ਵਾਰ ਕਰ। ਲੋ ਹਰੀ ਚੰਦ ਨੇ ਚੁਣਵਾਂ ਜਿਹਾ ਤੀਰ ਮੱਥੇ ਚੋਂ ਕੱਢਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਸ਼ੂਕ ਦਾ ਛੱਡਿਆ। ਇਹ ਤੀਰ ਘੋੜੇ ਦੀ ਕਾਠੀ ਵਿੱਚ ਆ ਕੇ ਲੱਗਾ, ਤੀਰ ਨਿਸ਼ਾਨੇ ਉੱਕ ਗਿਆ। ਮਹਾਰਾਜ ਕਹਿਣ ਲੱਗੇ, ਹਰੀ ਚੰਦਾ ਦੂਸਰਾ ਵਾਰ ਕਰ। ਹਰੀ ਚੰਦ ਨੇ ਦੂਸਰਾ ਤੀਰ ਮਹਾਰਾਜ ਦੇ ਮਸਤਕ ਦਾ ਨਿਸ਼ਾਨਾ ਲੈ ਕੇ ਛੱਡਿਆ। ਕਹਿੰਦੇ ਇਹ ਤੀਰ ਐਡੀ ਤੇਜ਼ੀ ਦੇ ਨਾਲ ਆਇਆ। ਮਹਾਰਾਜ ਲਿਖਦੇ ਨੇ ਬਚਿੱਤਰ ਨਾਟਕ ਵਿੱਚ, ਇਹ ਤੀਰ ਸਾਡੇ ਕੰਨ ਦੇ ਕੋਲ ਦੀ ਸ਼ੂਕ ਦਾ ਲੰਘ ਗਿਆ, ਪਰ ਕਹਿੰਦੇ ਦਸਤਾਰ ਦਾ ਪੇਚ ਚੀਰਿਆ ਗਿਆ। ਜਦੋਂ ਦੋ ਵਾਰ ਖਾਲੀ ਚਲੇ ਗਏ, ਮਹਾਰਾਜ ਕਹਿੰਦੇ, ਹਰੀ ਚੰਦਾ ਇੱਕ ਵਾਰ ਹੋਰ ਕਰ, ਫਿਰ ਅਸੀਂ ਵਾਰ ਕਰਾਂਗੇ। ਹੁਣ ਹਰੀ ਚੰਦ ਨੇ ਫਿਰ ਤੀਸਰਾ ਤੀਰ ਕੱਢਿਆ ਤੇ ਮਹਾਰਾਜ ਦੀ ਛਾਤੀ ਦਾ ਨਿਸ਼ਾਨਾ ਟਿਕਾ ਲਿਆ। ਕਹਿੰਦੇ ਜਦੋਂ ਛਾਤੀ ਦਾ ਨਿਸ਼ਾਨਾ ਟਿਕਾ ਲਿਆ ਤੇ ਮਹਾਰਾਜ ਜਦੋਂ ਜੰਗ ਲੜਦੇ ਸੀ ਨਾ, ਤੇ ਲੱਕ ਨੂੰ ਇੱਕ ਚਮੜੇ ਦੀ ਪੇਟੀ ਬੰਨੀ ਹੁੰਦੀ ਸੀ ਮਹਾਰਾਜ ਦੀ ਜਦੋਂ ਜੰਗ ਲੜਦੇ ਸੀਗੇ। ਉਧਰੋਂ ਕਹਿੰਦੇ ਹਰੀ ਚੰਦ ਨੇ ਤੀਸਰਾ ਤੀਰ ਛੱਡਿਆ। ਕਵੀ ਲਿਖਦਾ ਵੀ ਹਰੀ ਚੰਦ ਲਲਕਾਰੇ ਮਾਰਦਾ ਗਿਆ ਸਾਹਮਣੇ ਗੁਰਾਂ ਦੇ, ਬਾਣ ਵਿਦਿਆ ਦਾ ਉਹਨੂੰ ਮਾਣ ਸੀ ਤੇ ਸਮਝੇ ਅਰਜਨ ਨੂੰ ਆਪਣਾ ਭਰਾ। ਵੀ ਤੀਰ ਗੁੱਸੇ ਨਾਲ ਖਿੱਚ ਕੇ ਚਲਾਉਂਦਾ, ਕਾਠੀ ਲੱਗਿਆ ਗੁਰਾਂ ਦੀ ਆ ਤੀਰ ਉੱਕੇ ਨਿਸ਼ਾਨਿਓ ਦੇਖ ਕੇ ਚੜਿਆ ਸੂਰਮੇ ਨੂੰ ਕਹਿਰ ਦਾ ਤਾਂ ਉਹਨੇ ਦੂਸਰਾ ਕ੍ਰੋਧ ਨਾਲ ਛੱਡਿਆ ਬਈ ਸਿੱਧਾ ਸੀਸ ਵੱਲ ਸਿਫਤ
ਜੀ ਬਾਈ ਜੀ। ਟਿਕਾ,
ਪੇਟ ਚੀਰ ਦਸਤਾਰ ਤੇ ਲੰਘਿਆ ਤੇ ਛੋਹ ਕੇ ਕੰਨ ਦੇ ਕੋਲ ਦੀ ਬਈ ਤੀਜਾ ਛਾਤੀ ਵੱਲ ਤਾਣ ਕੇ ਛੱਡਿਆ ਤੇ ਪੇਟੀ ਚਮੜੇ ਦੀ ਚ ਲੱਗਿਆ ਆ ਨੋਕ ਇੰਚ ਕੁ ਖੁੱਬੀ ਵਿੱਚ ਮਾਸ ਦੇ ਤੇ ਖੂਨ ਚੱਲਿਆ ਸਰੀਰੋਂ ਜੋਸ਼ ਆਪ ਹੱਥ ਦੇ ਗੋਬਿੰਦ ਨੇ ਰੱਖਿਆ ਤੇ ਨਾਮ ਆਪਣੇ ਦੀ ਲਾਜ ਗਿਆ ਕਹਿੰਦੇ ਤੀਸਰਾ ਵਾਰ ਤੀਰ ਜਦੋਂ ਆਇਆ ਨਾ ਤੇ ਮਹਾਰਾਜ ਦੇ ਪੇਟ ਵਿੱਚ ਉਹ ਚਮੜੇ ਦੀ ਪੇਟੀ ਨੂੰ ਚੀਰ ਕੇ ਤੀਰ ਦੀ ਨੋਕ ਭਈ ਧੁੰਨੀ ਦੇ ਕੋਲ ਇੱਕ ਇੰਚ ਖੁੱਭ ਗਈ।
ਗਿਆ, ਜੀ, ਖਾ। ਬਚਾ।
ਮਹਾਰਾਜ ਨੇ ਤੀਰ ਖਿੱਚਿਆ ਤੇ ਸਰੀਰ ਵਿੱਚੋਂ ਖੂਨ ਨੇ ਉਬਾਲਾ ਖਾਧਾ ਤੇ ਦੁਨੀਆ ਨੂੰ ਇੱਕ ਸਿਧਾਂਤ ਦਿੱਤਾ, ਕਿਹੜਾ? ਜਬ ਬਾਣ ਲੱਗਿਓ ਤਬੇ
ਰੋਜ਼ ਜਾਗੇ।
ਜਦੋਂ ਤਿੰਨੇ ਵਾਰ ਰੋਕ ਲੈ, ਹਰੀ ਚੰਦ ਭੱਜਣ ਲੱਗਾ। ਮਹਾਰਾਜ ਕਹਿੰਦੇ, ਹਰੀ ਚੰਦਾ ਤੂੰ ਤਿੰਨ ਵਾਰ ਕੀਤੇ ਆ ਹੁਣ ਇੱਕ ਸਾਡੇ ਤੀਰ ਦਾ ਵੀ ਜਾਂਦਾ ਜਾਂਦਾ ਸਵਾਦ ਦੇਖਦਾ ਜਾ।
ਜੀ ਬਾਈ ਜੀ।
ਤੇ ਮਹਾਰਾਜ ਨੇ ਕਹਿੰਦੇ ਅਕਾਲ ਪੁਰਖ ਦੇ ਚਰਨਾਂ ਵਿੱਚ ਇੱਕ ਬੇਨਤੀ ਕੀਤੀ, ਕਿਹੜੀ? ਹੇ ਰੱਬ, ਹੇ ਸੱਸ, ਹੇ ਕਰਨਾ ਮੇਰੀ ਅਬਹਿ ਬੇਨਤੀ ਸੁਣ ਲੀਜੈ ਔਰ ਨਾ ਮੰਗਤ ਹੋ ਤੁਮ ਤੇ ਕੱਚ ਚਾਹੇ ਤੋ ਚਿੱਤ ਮੇ ਸੋਈ ਕੀਜੈ, ਸ਼ਸਤਰ ਸੋ ਅੰਤ ਹੀ ਰਣ ਭੀਤਰ ਜੂਝ ਮਰੂ ਤੋ ਸਾਚ ਸੰਤ ਸਹਾਇ ਸਦਾ ਜਗ ਮਾਹੇ ਕਿਰਪਾ ਕਰ ਸ਼ਾਮ
ਰੱਬ, ਕੱਛ ਪੀਛੇ, ਇਹ ਹੈ ਪੀਛੇ।
ਕੰਨਿਆ ਸਵਰਨ ਮੁਖੀ ਪੱਥਿਓ ਚੜ੍ਹ ਕੇ ਚਿੱਲੇ ਉੱਤੇ ਹਰੀ ਚੰਦ ਦੇ ਮੱਥੇ ਦਾ ਨਿਸ਼ਾਨਾ ਲੈ ਕੇ ਇੱਕ ਤੀਰ ਮਾਰਿਆ ਉੜੋ।